ਓਏ ਹੌਲੀ ਤੋਰ ਲਾ ਹੌਲੀ, ਉਹ ਪਾਲੇ ਮਾਰਦਾ ਜਵਾ ਤੂੰ। ਉਹ ਚੋਰ ਪਤਾ ਨਹੀਂ ਕਿਉਂ ਜੀ ਆ, ਪਾਲੇ ਮਾਰਦਾ ਛੋਰਾ ਕਿਉਂ ਜਿਹਾ ਤੂੰ।
ਚੱਲ।
ਹਾਂ, ਇਹਨੇ ਪਾਲੇ ਮਾਰਤਾ। ਓਏ ਚੋਰ ਪਤਾ ਨਹੀਂ ਕਿਉਂ ਜਿਹਾ, ਅੱਜ ਕੱਲ੍ਹ ਦੇ ਜਵਾਕ ਵੇਖ ਲੈ ਕਿਉਂ ਜਿਹੇ ਆ। ਪਾਲੇ ਮਾਰਤਾ, ਵੇਖ ਕਿੰਨੀ ਠੰਡ ਆ, ਧੁੰਦ ਪਈ ਜਾਂਦੀ ਆ ਤੇ ਦਵੱਲੀ ਤੁਰਿਆ ਜਾਂਦਾ। ਮਾਰਤਾ ਪਾਲੇ, ਮਾਰਤਾ ਪਾਲੇ ਜਮਾ। ਤੇ ਪਤਾ ਨਹੀਂ ਜਵਾਕ ਕਿਹੋ ਜਿਹੇ ਆ, ਚਲਾਉਂਦੇ ਵਾਲੇ ਕਿਸ ਤਰ੍ਹਾਂ ਦੇ ਨੇ ਤੇ ਚਲਾਉਣੇ ਕਿਸ ਤਰ੍ਹਾਂ ਦੀ ਆ। ਹੌਲੀ ਤੋਰ ਲਾ, ਹੌਲੀ ਤੋਰ ਲਾ, ਹੌਲੀ। ਓਹੋ, ਇੰਨੀ ਠੰਡ ਆ, ਕੁੜੀਆਂ ਹੀ ਬਾੜੀ ਬੈਠੇ ਆ। ਹੈਂ, ਤੋਰਦਾ ਵੇਖ ਲੈ ਨਾ, ਇਹ ਮੋੜ ਵੇਖਣ। ਓਏ ਮੋੜ ਤੋਂ ਹੌਲੀ ਚੱਲ, ਹੌਲੀ ਚੱਲ।
ਇਹ ਵਿੜਕਾ ਕਰੀ ਜਾਂਦੇ।
ਅਰੇ ਮਾਰਤਾ ਚੋਰ ਨੇ, ਪਤਾ ਨਹੀਂ ਕਿਉਂ ਜਿਹਾ ਇਹ। ਅੱਜ ਕੱਲ੍ਹ ਦੀ ਨਾ ਨੌਜਵਾਨ ਪੀੜ੍ਹੀ ਵੇਖ ਲੈ ਕਿਸ ਤਰ੍ਹਾਂ ਦੀ ਹੈ। ਓਏ ਪਾਲੇ ਮਾਰਤਾ ਨੇ ਚੋਰ ਨੇ, ਜਮਾਂ ਪਾਲੇ ਮਾਰਤਾ। ਏ
ਮੈਨੂੰ ਲੱਗਦਾ ਆ ਗਏ। ਹਾਂ ਡੈਡੀ, ਆ ਗਏ।
ਆ ਗਏ।
ਕੀ ਹੋ ਗਿਆ ਓਏ, ਕੰਬੀ ਜਾਨਾ ਹੈ?
ਮਾਰਤੇ ਪਾਲੇ, ਮਾਰਤੇ ਪਾਲੇ ਸ਼ੋਰ ਜਿਹੇ ਨੇ।
ਤੈਨੂੰ ਕਹਿ ਦਿੰਦਾ ਹੌਲੀ ਚਲਾ ਲਾ।
ਉਹ ਹੌਲੇ ਕਿੱਥੇ ਅੱਜ ਕੱਲ ਕਿੱਥੇ। ਉਹ ਉਹ ਸਤਵਿੰਦਰ, ਔਰ ਰਜਾਈ ਛੱਡ ਦੇ, ਰਜਾਈ ਛੱਡ ਦੇ ਮੈਨੂੰ, ਰਜਾਈ ਛੱਡ ਦੇ।
ਲੜਦਾ ਇਹਦੇ ਦੋ ਮਾਰਦਾ ਤੇ ਹੌਲੀ ਤੋਰ ਲੈਂਦਾ ਇਹ।
ਹੈਂ, ਉਹ ਮਾਰ ਦੇ ਕੀ ਮਾਰਨਾ, ਅੱਜ ਕੱਲ ਮਾਰਨ ਦਾ ਮੌਕਾ ਨਹੀਂ ਰਹਿ ਗਿਆ।
ਆ ਬੂਟ ਲਾ।
ਬੂਟ, ਓਏ ਬੂਟ ਲਾ ਦੇ ਛੋਰਾ, ਉਹ ਬੂਟ ਲਾ ਦੇ, ਉਹ ਬੂਟ ਵੀ ਨਹੀਂ ਲੈਂਦਾ।
ਓਏ ਇੱਧਰ ਆ।
ਬੂਟ ਬੂਟ ਲਾ, ਆਕੜ ਗਈ ਲੱਤ, ਲੱਤ ਆਕੜੀ।
ਇੰਨਾ ਤੇ ਤੈਨੂੰ ਕਿਹਨੇ ਕਿਹਾ ਸੀ ਤੋਰਨ ਨੂੰ ਹੈ? ਡੈਡੀ ਨੂੰ ਠਾਰਤਾ ਹੈਗਾ ਤੂੰ।
ਓਏ ਓਏ ਤੇਰਾ ਉਹ ਚੱਕ।
ਓਏ ਤਾੜੀ ਇੱਧਰ ਕਰ, ਇੱਧਰ
ਓਏ ਓਏ ਕਿਵੇਂ ਸਿੱਟਤਾ ਏ? ਆਏ ਲੈ ਰਜਾਈ ਲੈ।
ਆ ਲੈ। ਦੋ ਮਾਰਦਾ ਤੇ ਇੰਨੀ ਤੇਜ਼ ਤੁਰੀ ਜਾਂਦਾ ਸੀ ਇਹ।
ਉਹ ਚੋਰਾ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਕਿਸ ਤਰ੍ਹਾਂ ਦੀ ਹੈ, ਮਾੜਾ ਮੋਟਾ ਦੇਖ ਲਿਆ ਕਰੋ।
ਬਜ਼ੁਰਗ ਬੰਦੇ ਆ।
ਇੰਨਾ ਮੋਟਰਸਾਈਕਲ ਬਜ਼ੁਰਗਾਂ ਨੂੰ ਦੇਖਣਾ ਚਾਹੀਦਾ, ਮੋਟਰਸਾਈਕਲ ਦੇ ਵੱਲੀ ਜਾਣਾ।
ਇਹ ਜਿਹੜੇ ਸ਼ੋਰ ਆ, ਇਹ ਤਾਂ ਹੀ ਮਤਲਬ ਇਸ ਤਰ੍ਹਾਂ ਕਰਕੇ ਦੇਖਦੇ ਨਹੀਂਗੇ, ਮਾਂ ਪਿਓ ਨੂੰ ਠੰਡ 'ਚ ਮਾਰ ਦਿੰਦੇ ਆ। ਅਸਲ ਕੰਮ ਤਾਂ ਨੌਜਵਾਨਾਂ ਦਾ, ਬੁੜਿਆਂ ਨੂੰ ਵਿੱਚ ਤੋਰ ਲੈਂਦੇ ਆ। ਇਸ ਕਾਰਨ ਸੋਚੋ ਸਾਰਾ ਕੁਝ। ਬੇਟਾ, ਤੂੰ ਤਾਂ ਸਮਝਦਾਰ ਸੀ, ਉਹਨੂੰ ਸਮਝਾਇਆ ਕਰ ਮਾੜਾ ਮੋਟਾ।
ਤੂੰ ਉੱਥੇ ਹੀ ਡੈਡੀ ਮਾਰਦਾ ਇਹਦੇ ਦੋ ਲਫੇੜੇ।
ਮਾਰਦਾ ਕੀ, ਹੁਣ ਤੇਰੇ ਗਿੱਚੀ 'ਚ ਪੈਣਗੀਆਂ।
ਹੁਣ ਵੇਖ ਕਿਵੇਂ ਦੰਦ ਕੱਢਦਾ ਏ।
ਹੁਣ ਤਾਂ ਦੰਦ ਕੱਢਣੇ ਆ। ਮੈਂ ਆਖਿਆ ਹੌਲੀ ਤੋਰ ਲੈ, ਤਾਂ ਕੋਈ ਹੱਸਦਾ ਸੀਗਾ।
ਹਾਸਾ ਤਾਂ ਮੈਨੂੰ ਵੀ ਆਈ ਜਾਂਦਾ ਡੈਡੀ।
ਕੋਈ ਨਹੀਂ, ਕੋਈ ਉਹ ਕੰਬਣਾ ਹੀ ਆ, ਕੰਬਣਾ ਹੀ।
ਕੰਬੀ ਜਾਂਦਾ।
ਸੱਚੇ ਪਾਤਸ਼ਾਹ, ਇਹ ਜਿਹੀ ਠੰਡ ਤੋਂ ਬਚਾ ਲਾ ਸੱਚੇ ਪਾਤਸ਼ਾਹ, ਬਚਾ ਲਾ, ਬਚਾ ਲਾ, ਬਚਾ ਲਾ।
ਬੁਝਾ ਦੇ ਅੱਜ ਤਾਂ ਇਹ।
ਅੱਜ ਪਤਾ ਨਹੀਂ ਇੰਨੀ ਕਿਉਂ ਠੰਡ ਪੈਣ ਲੱਗੀ ਆ। ਉਧਰੋਂ ਜਿਹੜਾ ਕੰਮ ਆ ਉਹ ਕੋਈ ਚੱਲਦਾ ਨਹੀਂ, ਉਧਰੋਂ ਨਰੇਗਾ ਵੀ ਹੁਣ ਤਾਂ ਹੈ ਨਹੀਂ, ਜਿਹੜੇ ਨਹੀਂ ਤਾਂ ਬਜ਼ੁਰਗ ਉੱਥੇ ਜਾ ਵੜਿਆ ਕਰਨ ਨਰੇਗਾ ਦੇ ਵਿੱਚ, ਕੋਈ ਉੱਥੇ ਧੂਈ ਬਾਲ ਲਿਆ ਕਰਕੇ। ਅੱਜ ਕੱਲ੍ਹ ਕੰਮ ਆ ਇਹ ਬੰਦ ਪਏ ਆ, ਕੀ ਕਰਗੇ, ਬਹੁਤ ਬੁਰਾ ਹਾਲ ਆ ਇਹ।
ਹੁਣ ਜਾਣਾ ਡੈਡੀ ਇਹਦੇ ਨਾਲ।
ਬਸ ਓਏ ਹੁਣ ਇਹ ਇਹਨੂੰ ਨਾ ਤੋਰੀ ਮੇਰੇ ਨਾਲ, ਬਸ ਲੋੜ ਹੀ ਨਹੀਂ ਇਹਨੂੰ।
ਆਪਾਂ ਇਹਨੂੰ ਮੋਟਰਸਾਈਕਲ ਹੀ ਨਹੀਂ ਫੜਾਉਂਦੇ, ਤੂੰ ਮੈਨੂੰ ਫੜਾਇਆ ਕਰ, ਮੈਂ ਵੇਖੀ ਨੱਬੇ ਤੇ ਚਲਾਇਆ ਕਰੂੰਗਾ ਪੂਰਾ।
ਇਹ ਹਾਂ ਮੋਟਰਸਾਈਕਲ ਨੱਬੇ ਤੇ ਨੱਬੇ ਤੇ ਤੂੰ ਵੀ ਕਿਸੇ ਕੰਮ ਦਾ ਨਹੀਂ, ਨੱਬੇ ਤੇ ਚਲਾਏਂਗਾ।
ਹਾਂ, ਉਹ ਨਹੀਂ, ਹੌਲੀ ਹੌਲੀ ਚਲਾਊਗਾ।
ਹੌਲੀ ਨਹੀਂ ਓਏ, ਹੌਲੀ ਸੱਚ ਹੌਲੀ ਉਲਟ ਨਿਕਲਦਾ ਮੂੰਹ ਚੋਂ। ਹੌਲੀ ਮੋਟਰਸਾਈਕਲ ਬੇਟਾ ਚਾਲੀ ਪੰਜਾਹ ਦੀ ਸਪੀਡ ਤੇ ਬਹੁਤ ਹੁੰਦਾ, ਤੁਸੀਂ ਮਤਲਬ ਸੌ ਦੀ ਸਪੀਡ ਤੇ ਦਵਾ ਲੈਂਦੇ ਆ।
ਉਹ ਫਿਰ ਤੈਨੂੰ ਠੰਡ ਲੱਗੀ ਪਈ ਆ। ਉਹ ਸਵਾਦ ਤਾਂ ਫੇਰ ਹੀ ਆਉਂਦਾ ਹਵਾ ਨਾਲ ਗੱਲਾਂ ਕਰਨ ਦਾ।
ਜਿਹੜੇ ਹਵਾ ਅੱਜ ਕੱਲ੍ਹ ਜਿਹੜੇ ਹਾਦਸੇ ਹੁੰਦੇ ਆ ਉਹ ਕਿਸ ਤਰ੍ਹਾਂ ਹੁੰਦੇ ਆ?
ਹੈਂ।
ਹਾਦਸੇ ਐਂ ਹੁੰਦੇ ਆ ਕਿ ਜਦੋਂ ਮੋਟਰਸਾਈਕਲ ਹੱਦੋਂ ਜ਼ਿਆਦਾ ਚਲਾਵਾਂਗੇ ਉਹਦਾ ਬੁਰਾ ਹਾਲ ਹੀ ਹੁੰਦਾ। ਤਾਂ ਹੁਣ ਹੁਣ ਦੱਸ, ਤੂੰ ਸਮਝ ਗਿਆ?
ਸਮਝ ਗਏ।
ਸਮਝ ਗਿਆ। ਐਂ ਕਰ, ਪਾਣੀ ਗਰਮ ਕਰਕੇ ਲਿਆ ਪਾਣੀ।
ਅੱਗ ਮਚਾਵਾਂ ਅੱਗ?
ਹਾਂ, ਅੱਗ ਮਚਾ ਦੇ ਪਾਣੀ 'ਚ। ਓਏ ਪਾਣੀ ਗਰਮ ਚਾਹੀਦਾ, ਜਵਾਕ ਕਿਉਂ ਜੇ ਆ? ਮੈਂ ਮੰਗਿਆ ਪਾਣੀ ਗਰਮ ਦੇ ਦਿਓ, ਪਾਣੀ ਗਰਮ, ਖਬਰ ਢਿੱਡ ਢੁੱਡ ਗਰਮ ਹੋ ਜੇ।
ਅੱਛਾ, ਲੈ ਛੋਰਾ ਪਾਣੀ ਲਿਆ ਕੇ ਦੇ ਡੈਡੀ ਨੂੰ।
ਤੇ ਐਂ ਕਰ, ਆਪਦੀ ਮੰਮੀ ਨੂੰ ਕਹ ਚਾਹ ਬਣਾਊਗੀ ਗਰਮ ਜੀ।
ਅਦਰਕ ਪਾ ਦਈਏ ਅਦਰਕ?
ਹਾਂ, ਅਦਕਰ ਪਾ ਦੇ, ਅਦਕਰ ਇੱਕ ਚੰਗੀ ਚੀਜ਼ ਆ, ਅਦਕਰ ਪਾ ਦਿਓ। ਅਦਕਰ ਦੇ ਨਾਲ ਹੋਰ ਹਲਦੀ ਵੀ ਪਾ ਦਿਓ।
ਨਹੀਂ, ਮਿਰਚਾਂ ਪਾ ਦਿੰਦੇ ਆ, ਤੜਕਾ ਹੀ ਲਾ ਦਿੰਦੇ ਆ ਸਬਜ਼ੀ ਵਾਲਾ।
ਮਿਰਚ ਸਬਜ਼ੀ ਵਾਲਾ ਨਹੀਂ, ਉਹ ਚਾਹ ਮੰਗੀ ਆ ਮੈਂ, ਮਿਰਚਾਂ ਨਹੀਂ ਮੰਗੀਆਂ।
ਪਰ ਤੇਰੇ ਡੈਡੀ ਤੂੰ ਆਪ ਹੀ ਲੱਗੀ ਇਹਨਾਂ ਵਿੱਚ ਮਿਰਚਾਂ ਪਾ ਦੋ, ਹਲਦੀ ਪਾ ਦੋ, ਨੂਣ ਪਾ ਦੋ।
ਮਿਰਚਾਂ ਮੂੰਹ ਚੋਂ ਉਲਟ ਨਿਕਲਦਾ, ਕੀ ਕਰਕੇ ਪਤਾ ਤਾਂ ਲੱਗਦਾ ਨਹੀਂ ਕੁਛ। ਮਿਰਚਾਂ ਨਹੀਂ, ਚਾਹ ਦੇ ਵਿੱਚ ਅਦਕਰ ਪਾ ਦਿਓ
ਚੱਲ ਅੱਜ ਤੋਂ ਬਾਅਦ ਤਾਂ ਨਹੀਂ ਜਾਂਦਾ ਉਹਦੇ ਨਾਲ।
ਤੇ ਬਸ। ਮੈਂ ਨਹੀਂ ਜਾਂਦਾ। ਇੱਕ ਜਿਹੜਾ ਲਸਣ ਆ ਉਹ ਉਹ ਥੋੜਾ ਪਾ ਸਕਦੇ ਹਾਂ, ਲਸਣ ਚਾਹ 'ਚ ਪੈ ਜੂਗਾ।
ਹਾਂਜੀ।
ਹਾਂ, ਉਹ ਚਾਹ 'ਚ ਪਾ ਕੇ ਵਧੀਆ ਬਣਾ ਕੇ ਲਿਆਓ। ਤਾਂ ਅਸਲ ਤਾਂ ਮੈਂ ਤਾਂ ਪੈਣਾ ਹੀ ਆ, ਬਸ ਬਸ ਕਰੋ
ਤੂੰ ਪੈ ਤੂੰ ਪੈਰ ਜਾਈ ਵੇੜ ਕੇ
ਮੈਂ ਪੈਣਾ ਹੁਣ, ਕਿਉਂ ਠੰਡ ਬਾਹਲੀ ਹੋ ਗਈ ਹੈ।
ਪੈ ਜਾ। ਛੁਰਾ ਚਾਹ ਬਣਾ ਕੇ ਦੇ ਓਏ।
ਡੈਡੀ, ਚਾਹ ਪੀ।
ਹੂੰ। ਲੈ।
ਆ ਲੈ, ਤੂੰ ਤਾਂ ਹਜੇ ਵੀ ਕੰਬੀ ਜਾਂਦਾ।
ਕੰਬੜਾ ਹੀ ਆ ਮਾਰ ਕੇ ਤੋਂ।
ਉਹ ਉਹ ਡੋਲ ਨਾ ਦੀ। ਲੈ, ਕੀ ਯਾਰ ਯਾਰ ਡੈਡੀ ਡੋਲੇਗਾ ਯਾਰ।
ਹੂੰ।
ਅੱਜ ਤੋਂ ਬਾਅਦ ਤਾਂ ਨਹੀਂ ਜਾਂਦਾ ਉਹਦੇ ਨਾਲ।
ਬਸ ਨਹੀਂ ਉਹਦੇ।
ਤੂੰ ਪਹਿਲਾਂ ਚਾਹ ਡੋਲੇਗਾ ਤੂੰ।
ਆਲਾ ਛੋਰਾ ਗਲਾਸ।
ਓਏ, ਸਿੱਟੇਗਾ ਤੂੰ।
ਚਲ ਬਸ ਠੀਕ ਹੈ, ਠੀਕ ਹੈ।
ਤੋ ਗਾਇਸ, ਕਿੱਦਾਂ ਲੱਗੀ ਸਾਡੀ ਛੋਟੀ ਜੀ ਵੀਡੀਓ? ਸਾਡੀ ਵੀਡੀਓ ਨੂੰ ਅੱਗੇ ਦੇਖਣ ਲਈ ਸਾਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ
ਹਾਂ, ਲਾਈਕ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਫੋਲੋ ਕਰੋ
ਤੇ ਤੇ ਹਰੇਕ ਵੀਡੀਓ 'ਚ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।
ਹਾਂ, ਸਾਨੂੰ ਪਤਾ ਲੱਗੇ ਜੇ ਕੋਈ ਵੀਡੀਓ 'ਚ ਨੁਕਸ ਦੀਂਦਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਆ। ਲਾਈਕ ਸ਼ੇਅਰ ਜ਼ਰੂਰ ਕਰੋ ਜੀ ਵੀਡੀਓ ਨੂੰ।
ਧੰਨਵਾਦ।
ਧੰਨਵਾਦ ਜੀ ਸਭ ਦਾ।